ਆਹ ਦੇਖ ਲਓ, ਐਵੇਂ ਕਰਦੇ ਨੇ ਲੋਕ ਬਦਮਾਸ਼ੀ। ਪਹਿਲਾਂ ਕਰਦੇ ਨੇ ਫੋਨ ਤੇ ਫਿਰ ਮਾਰਦੇ ਨੇ ਗੱਲਾਂ ਤੇ ਬਾਅਦ ਵਿੱਚ ਮੁੰਡੇ ਸੱਦ ਕੇ ਤੋੜਦੇ ਨੇ ਹੱਡ ਪੈਰ। ਜੇਕਰ ਤੁਹਾਨੂੰ ਵੀ ਆਉਂਦਾ ਕਿਸੇ ਦਾ ਫੋਨ ਤਾਂ ਸਭ ਤੋਂ ਪਹਿਲਾਂ ਦੇਖ ਲਓ ਇਹ ਖੌਫਨਾਕ ਤਸਵੀਰਾਂ। ਮਾਮਲਾ amritsar ਦੇ ਘਿਓ ਮੰਡੀ ਨਜ਼ਦੀਕ ਦਾ ਹੈ, ਜਿੱਥੇ ਹੋਟਲ ਮੰਨਤ ਦੇ ਮੈਨੇਜਰ ਤੇ ਹਮਲਾ ਕਰ ਦਿੱਤਾ ਹੈ। ਪਹਿਲਾਂ ਤਾਂ ਹੋਟਲ ਦੇ ਮੈਨੇਜਰ ਸਮੀਰ ਸਬਰਵਾਲ ਨੂੰ ਇੱਕ ਨੌਜਵਾਨ ਵੱਲੋਂ ਬਹਾਨੇ ਨਾਲ ਬਾਹਰ ਬੁਲਾਇਆ ਜਾਂਦਾ ਹੈ ਅਤੇ ਸਾਜ਼ਿਸ਼ ਤਹਿਤ ਉਸ ਦੇ ਉੱਪਰ 7 ਤੋਂ 8 ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਹੈ। ਪੀੜਤ ਨੇ ਆਪਣੀ ਹੱਡਬੀਤੀ ਸੁਣਾਈ ਤੇ ਪਰਿਵਾਰ ਨੇ ਇਨਸਾਫ ਮੰਗਿਆ।
ਸਮੀਰ ਸੱਭਰਵਾਲ।
ਕੀ ਗੱਲਬਾਤ ਹੋਈ, ਕਿਹੜਾ ਝਗੜਾ ਹੋਇਆ ਤੁਹਾਡਾ?
ਉੱਥੇ ਪ੍ਰੋਪਰਟੀ 'ਤੇ ਕਬਜ਼ਾ ਕਰ ਰਿਹਾ ਸੀ ਜੇ ਅਤੇ ਨਾ ਸਾਡਾ ਕੋਈ ਲੜਾਈ ਝਗੜਾ ਹੋਇਆ, ਉੱਦਾਂ ਹੀ ਇਹਨਾਂ ਨਾਲ ਪਿਆਰ ਨਾਲ ਹੀ ਗੱਲ ਕੀਤੀ ਸੀ।
ਹੂੰ।
ਅਤੇ ਆਪਾਂ ਬਾਅਦ 'ਚ ਸਾਰੇ ਮੈਂ ਆਪਣੇ ਹੋਟਲ ਚਲ ਗਿਆ, ਮੈਨੇਜਰ ਹੈਗਾ ਹੋਟਲ ਦਾ ਮੈਂ। ਅਤੇ ਉੱਥੇ ਘੰਟੇ ਕੁ ਬਾਅਦ ਡੈਡੀ ਨੂੰ ਫੋਨ ਆਇਆ ਜੇਲੋਂ ਅਤੇ ਡੈਡੀ ਨੂੰ ਧਮਕੀਆਂ ਲਾ ਰਿਹਾ ਸੀ ਇਹ ਅਨੀਕੇਤ। ਉਹਦੇ ਬਾਹਰ ਮੋਬਾਈਲਾਂ ਦਾ ਸ਼ੋਅਰੂਮ ਆ ਅਤੇ ਉਹ ਧਮਕੀਆਂ ਲਾ ਰਿਹਾ ਡੈਡੀ ਨੂੰ ਹੀ ਕਹਿੰਦਾ ਹੁਣ ਤੇਰੇ ਮੁੰਡੇ ਦੇ ਸੱਟਾਂ ਮਰਵਾਤੀਆਂ, ਹੁਣ ਤੇਰੀ ਵਾਰੀ ਆ।
ਹੂੰ। ਹੂੰ। ਹੂੰ।
ਇੱਦਾਂ ਧਮਕੀਆਂ ਲਾ ਰਿਹਾ ਜੇਲੋਂ ਹੀ ਅਨੀਕੇਤ।
ਕੌਣ ਲਾਉਂਦਾ ਧਮਕੀਆਂ? ਉਹ ਕੀ ਕੌਣ ਹੈ?
ਉਹ ਮੋਬਾਈਲਾਂ ਦਾ ਸ਼ੋਅਰੂਮ ਹੈਗਾ ਉਹਦਾ ਬਾਹਰ।
ਹੂੰ। ਤੇ ਕੀ ਉਹ ਬਦਮਾਸ਼ ਬਦਮੂਸ਼ ਹੈ, ਕੀ ਚੱਕਰ ਹੈ?
ਬਦਮਾਸ਼ਾਂ ਨਾਲ ਵੀ ਲਿੰਕ ਆ। ਉਹਦਾ ਨਾਮ ਅਸਲੀ ਹੈਗਾ ਰਾਜੀਵ ਖੋਖਰ ਅਤੇ ਬਿੱਲੂ ਵੀ ਕਹਿੰਦੇ ਉਹਨੂੰ।
ਹੂੰ। ਹੂੰ। ਹੂੰ, ਤੇ ਉਹ ਜੇਲ੍ਹ 'ਚ ਹੈ?
ਹਾਂਜੀ, ਜੇਲੋਂ ਫੋਨ ਕਰਵਾ ਰਿਹਾ।
ਹੂੰ, ਜੇਲ੍ਹ ਫੋਨ ਕਰਕੇ ਕੀ ਕਹਿੰਦਾ ਤੁਹਾਨੂੰ?
ਜੇਲੋਂ ਫੋਨ ਕਰਵਾਉਂਦਾ, ਧਮਕੀਆਂ ਲਾਉਂਦਾ ਵਾ।
ਹੂੰ, ਤੇ ਸੱਟਾਂ ਕਿੰਨੇ ਲਾਈਆਂ ਤੁਹਾਡੇ?
ਇਹ ਜੋਬਨ ਗਿੱਲ ਹੈਗਾ, ਉਹਨੂੰ ਭੇਜਿਆ ਸੀ ਇਹਨੇ।
ਅੱਛਾ, ਉਹਦਾ ਕੋਈ ਲੱਗਦਾ ਉਹ?
ਪਤਾ ਨਹੀਂ ਕੀ ਲੱਗਦਾ ਉਹਨੂੰ ਆ ਭੇਜਿਆ ਵਾ। ਉਹ ਦਾਤਰ, ਕਿਰਪਾਨਾਂ, ਰਾਟਾ ਲੈ ਕੇ ਆਏ ਆ ਅਤੇ ਉਹ CCTV ਕੈਮਰੇ ਦੀ ਫੋਟੋ ਜੇ ਵੀਡੀਓ ਬਣੀ ਹੋਈ ਆ ਉਹਦੀ।
ਹੂੰ।
ਤੁਹਾਡੇ ਤੇ ਜਿਹੜੀ ਵਾਰਦਾਤ ਹੋਈ ਹੈ, ਕਿੱਥੇ ਹੋਈ ਹੈ?
ਘਿਓ ਮੰਡੀ।
ਹੂੰ, ਤੇ ਉੱਥੇ ਤੁਸੀਂ ਕੀ ਕਰਦੇ, ਦੁਕਾਨ ਤੁਹਾਡੀ ਉੱਥੇ?
ਨਹੀਂ, ਉੱਥੇ ਮੈਂ ਹੋਟਲ 'ਚ ਲੱਗਾ ਮੈਨੇਜਰ ਸੀ।
ਹੂੰ।
ਅਤੇ ਮੈਂ ਆਪਣੇ ਇੱਥੋਂ ਹੋ ਕੇ ਉੱਥੇ ਹੋਟਲ ਗਿਆ ਵਾਂ ਘਰੋਂ ਹੋ ਕੇ ਅਤੇ ਉੱਥੇ ਆਏ ਇੱਕ ਘੰਟੇ ਬਾਅਦ।
ਹੂੰ। ਕਿੰਨੇ ਜਣੇ ਆਏ?
ਆ ਗਏ 7-8 ਜਣੇ ਹੈਗੇ ਸੀ।
ਹੂੰ। ਤੇ ਕੀ ਕਿੰਨਾ ਹਮਲਾ ਕਿੰਨਾ ਕੀਤਾ ਉਹਨਾਂ ਨੇ?
ਦਾਤਰ ਸੀ, ਕਿਰਪਾਨਾਂ ਸੀ, ਰਾਡ ਸੀ ਉਹਨਾਂ ਕੋਲ।
ਹੂੰ। ਤੁਸੀਂ ਇਹਦੇ ਖਿਲਾਫ ਹੁਣ ਪੁਲਿਸ ਕੰਪਲੇਨ ਕੀਤੀ?
ਹਾਂਜੀ, ਕੀਤੀ ਹੈ ਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਇਨਸਾਫ ਚਾਹੀਦਾ ਜੀ।
ਮੇਰਾ ਨਾਮ ਸੋਨੂੰ ਸੱਭਰਵਾਲ ਜੀ, ਸੈਣਪੁਰੇ ਚੌਂਕ ਤੋਂ, ਸੈਣਪੁਰਾ ਚੌਂਕ ਕੋਠੀ ਸ਼ਾਮ ਜੀ ਮੱਲ ਤੋਂ ਆਦਿ ਵਾਲਮੀਕੀ ਅੰਬੇਡਕਰ ਮਹਾਂਪੰਚਾਇਤ punjab ਸਕੱਤਰ ਹਾਂ ਜੀ। ਸਾਡਾ ਜਿਹੜਾ ਮਸਲਾ ਵਾ ਕਿ ਸਾਡੀ ਜਿਹੜੀ ਪ੍ਰੋਪਰਟੀ 'ਤੇ ਉੱਥੇ ਨਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ।
ਉਹ ਕਬਜ਼ਾ ਜਿਹੜਾ ਸੀ, ਸਾਡੀ ਦੁਕਾਨ ਸੀ ਜਿਹੜੀ, ਉੱਥੇ ਆਪਾਂ ਦਫ਼ਤਰ ਬਣਾਇਆ ਸੀ ਆਪਣੇ ਸਮਾਜ ਦਾ, ਵਾਲਮੀਕੀ ਸਮਾਜ ਦਾ। ਉਹ ਬੜੇ ਚਿਰ ਦਾ ਸਾਡਾ ਉਹਨਾਂ ਨਾਲ ਲੈਣ ਦੇਣ ਦਾ ਝਗੜਾ ਚੱਲ ਰਿਹਾ ਸੀ ਵੀ ਸਾਡੀ ਪ੍ਰੋਪਰਟੀ ਦਾ। ਉਹਨੇ ਉਹ ਰਜੀਵ ਖੋਖਰ ਜੇ ਸਾਡੀ ਗਲੀ ਦੇ ਵਿੱਚ ਰਹਿੰਦਾ, ਅੱਗੇ ਉਹਦਾ ਮੋਬਾਈਲਾਂ ਦਾ ਸ਼ੋਅਰੂਮ ਆ।
ਕਿੰਨਾਂ ਵੱਲੋਂ ਚੱਲ ਰਿਹਾ, ਕੀ ਨਾਮ ਉਹਨਾਂ ਦਾ? ਮੁੰਡੇ ਨੂੰ ਤੁਹਾਡੇ ਸੱਟਾਂ ਲੱਗੀਆਂ, ਕਿ ਕਿੰਨਾਂ ਵੱਲੋਂ ਲਾਈਆਂ ਗਈਆਂ ਤੇ ਕਿੱਥੇ ਲਾਈਆਂ ਗਈਆਂ?
ਇਹ ਜੀ ਆਪਣਾ ਦਰਬਾਰ ਸਾਹਿਬ ਆਪਣਾ ਗਊਸ਼ਾਲਾ ਵਾ, ਉੱਥੇ ਹੋਟਲ ਆ ਮੰਨਤ, ਉੱਥੇ ਮੇਰਾ ਬੇਟਾ ਉਸ ਤੋਂ ਬਾਅਦ ਉੱਥੇ ਚਲਾ ਗਿਆ।
ਹੂੰ।
ਉੱਥੇ, ਹਾਂਜੀ, ਉੱਥੇ ਕੰਮ ਕਰਦਾ ਜੀ।
ਕੰਮ ਕਰਦਾ ਤੁਹਾਡਾ ਬੇਟਾ?
ਉਹ ਉੱਥੇ ਮਤਲਬ ਕਿ ਘੰਟੇ ਕੁ ਬਾਅਦ ਇੱਕ ਇਨਸਾਨ ਆਉਂਦਾ ਸਰਦਾਰ, ਉਹ ਇਹਨੂੰ ਬਹਾਨੇ ਦੇ ਨਾਲ ਬਾਹਰ ਲੈ ਕੇ ਗੱਲਾਂ ਬਾਤਾਂ ਕਰਦਾ ਵਾ।
ਹੂੰ।
ਉਸ ਤੋਂ ਬਾਅਦ 8-9 ਜਣੇ ਬੰਦੇ ਜਿਹੜੇ ਆ ਉਹ ਆ ਕੇ ਇਹ 'ਤੇ ਵਾਰਦਾਤ ਕਰ ਦਿੰਦੇ ਆ।
ਇਹਦੇ ਖਿਲਾਫ ਤੋਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਬੀ ਡਿਵੀਜ਼ਨ ਥਾਣੇ ਕੰਪਲੇਂਟ ਕੀਤੀ ਅਸ਼ਵਨੀ ਕੁਮਾਰ ਜੀ।
ਕੀ ਮੰਗ ਕੀ ਪ੍ਰਸ਼ਾਸਨ?
ਮੰਗ ਅਸੀਂ ਇਹੋ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੀ।
ਉੱਥੇ ਹੀ ਪੁਲਿਸ ਅਧਿਕਾਰੀ ਅਸ਼ਵਨੀ ਕੁਮਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੀੜਤ ਨੌਜਵਾਨ ਸਮੀਰ ਸਬਰਵਾਲ ਦੀ ਪੁਰਾਣੀ ਰੰਜਿਸ਼ ਦੇ ਚੱਲਦੇ ਉਸ ਦੇ ਉੱਤੇ ਨੌਜਵਾਨਾਂ ਨੇ ਹਮਲਾ ਕੀਤਾ ਹੈ, ਜਿਸ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ? ਇੱਕ ਸੀਸੀਟੀਵੀ ਆਈ ਹੈ, ਉਹਦੇ ਵਿੱਚ ਗੁੰਡਾਗਰਦੀ ਕੀਤੀ ਜਾ ਰਹੀ ਹੈ ਨੌਜਵਾਨਾਂ ਦੇ ਵੱਲੋਂ।
ਤੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆ, ਉਹ 16 ਤਰੀਕ ਨੂੰ ਆ ਗਈ ਸੀ। ਇਹ ਜਿਹੜਾ ਵਕੂਆ 14 ਤਰੀਕ ਦਾ ਆ, ਮੰਨਤ ਹੋਟਲ ਜਿਹੜਾ ਘਿਓ ਮੰਡੀ ਚੌਂਕ ਦੇ ਲਾਗੇ, ਉੱਥੇ ਮੁੰਡਾ ਮੈਨੇਜਰ ਲੱਗਿਆ ਸੀਗਾ ਸਮੀਰ ਸੱਬਰਵਾਲ। ਉਹਦੀ ਕੋਈ ਪੁਰਾਣੀ ਰੰਜਿਸ਼ ਉਹਨਾਂ ਦੀ ਜਿਹੜੀ ਰਾਮਬਾਗ ਹੁਸੈਨਪੁਰਾ ਚੌਂਕ ਦੇ ਲਾਗੇ ਕੋਈ ਜ਼ਮੀਨ ਦਾ ਕੋਈ ਝਗੜਾ, ਉਹ ਪੁਰਾਣੀ ਰੰਜਿਸ਼ ਚੱਲੀ ਆ ਰਹੀ ਤੇ ਇਹਦੇ ਸਬੰਧ 'ਚ ਹੀ ਉਹਨਾਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਅਸੀਂ ਉਹਦਾ ਮੁਕੱਦਮਾ ਦਰਜ ਕਰ ਦਿੱਤਾ ਆ ਤੇ ਤਿੰਨਾਂ ਬੰਦਿਆਂ ਦੀ ਅਰੈਸਟ ਪਾ ਲਈ ਆ। ਇੱਕ ਬੰਦਾ ਜਿਹੜਾ ਦੋਸ਼ੀ ਜਿਹੜਾ ਜੇਲ੍ਹ 'ਚ ਆ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਤੇ ਸਰ, ਕਿੰਨੇ ਨੌਜਵਾਨ ਸੀ ਜੀ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਆ ਕੇ?
ਜਿਹੜੀ ਚਾਰ ਬੰਦੇ ਬਾਈ ਨੇਮ ਆ, ਤਿੰਨ ਚਾਰ ਬੰਦੇ ਅਣਪਛਾਤੇ ਆ।
ਤਾਂ ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋਣ ਵਾਲੀ ਹੈ ਜੀ ਇਸ ਮਾਮਲੇ ਦੇ ਵਿੱਚ?
ਤਿੰਨ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ, ਬਾਕੀ ਗ੍ਰਿਫਤਾਰੀਆਂ ਹੋਣ ਵਾਲੀਆਂ, ਬਾਕੀ ਤਫਤੀਸ਼ ਜਾਰੀ ਹੈ ਹਲੇ ਤੇ ਜੋ ਜੋ ਤਫਤੀਸ਼ ਚ ਆਏਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਲੈਂਦੀ ਹੈ।
ਤਾਂ ਸਰ, ਕਿਹੜਾ ਨੌਜਵਾਨ ਜੇਲ੍ਹ ਦੇ ਅੰਦਰ ਆ ਜਿਹਨੇ ਅੰਦਰੋਂ ਫੋਨ ਮਰਵਾ ਕੇ ਇਹ ਕੰਮ ਕਰਵਾਇਆ ਜੀ?
ਦੇਖੋ, ਇਹਦੇ ਸੰਬੰਧੀ ਹਲੇ ਤਫਤੀਸ਼ ਚੱਲ ਰਹੀ ਆ, ਪਰ ਕੰਪਲੇਂਟੈਂਟ ਦਾ ਐਲੀਗੇਸ਼ਨ ਹੈਗਾ ਕਿ ਰਜੀਵ ਖੋਖਰ ਨਾਂ ਦਾ ਬੰਦਾ ਆ, ਉਹਨੇ ਜੇਲ੍ਹ ਚੋਂ ਜਿਹੜੀ ਆ ਵਾਰਦਾਤ ਕਰਾਈ ਆ। ਉਹਨਾਂ ਦਾ ਐਲੀਗੇਸ਼ਨ ਹੈਗਾ, ਬਾਕੀ ਤਫਤੀਸ਼ ਜਾਰੀ ਆ। ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਰਜੀਵ ਖੋਖਰ ਨੂੰ ਸ਼ਾਮਲ ਤਫਤੀਸ਼ ਕਰਕੇ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਤੇ ਅਗਲੀ ਤਫਤੀਸ਼ ਲਿਆਂਦੀ ਜਾਊਗੀ ਅਮਲ 'ਚ।
ਆਹ ਦੇਖ ਲਓ ਪੰਜਾਬ ਦੇ ਹਾਲਾਤ, ਕਿੱਦਾਂ ਸ਼ਰੇਆਮ ਗੁੰਡਾਗਰਦੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਲੋਕ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਕਾਨੂੰਨ ਦਾ ਵੀ ਉਹਨਾਂ ਨੂੰ ਡਰ ਨਹੀਂ ਰਿਹਾ। Haqeeqat TV ਪੰਜਾਬੀ ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।